ਦੂਸਰੇ ਬਰਾ- ਵਿਦਿਆਰਥੀਆਂ ਦੇ ਬਰਾਬਰ ਲਿਆਂਦਾ ਜਾ ਸਕੇ। ਘੱਟ ਤੋਂ ਘੱਟ ਉਹਨਾਂ ਵਿਦਿਆਰਥੀਆਂ ਨੂੰ ਇਹਨਾਂ ਵਿਸ਼ਿਆਂ ਦੇ, ਖਾਸ ਕਰਕੇ ਸਾਡੀਆਂ ਤਿੰਨੋਂ ਭਾਸ਼ਾਵਾਂ, ਸਾਡੀ ਮਾਤ ਭਾਸ਼ਾ ਪੰਜਾਬੀ, ਸਾਡੀ ਰਾਸ਼ਟਰੀ ਭਾਸ਼ਾ ਹਿੰਦੀ ਔਰ ਸਾਡੀ ਅੰਤਰਰਾਸ਼ਟਰੀ ਭਾਸ਼ਾ ਇੰਗਲਿਸ਼ ਤੇ ਮੈਥ, ਇਹਨਾਂ ਦੇ ਬੇਸਿਕਸ ਜੋ ਜ਼ਰੂਰ ਕਲੀਅਰ ਹੋਣ, ਪਤਾ ਹੋਣ। ਜੇਕਰ ਮੈਂ ਗੱਲ ਕਰਾਂ ਆਪਣੀ ਪੰਜਾਬੀ ਵਿਸ਼ੇ ਦੀ, ਤਾਂ ਇਸ ਪ੍ਰੋਜੈਕਟ ਦੇ ਅੰਡਰ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਵਿਦਿਆਰਥੀਆਂ ਨੂੰ ਘੱਟੋ ਘੱਟ ਪੰਜਾਬੀ ਦੀ ਵਰਣਮਾਲਾ, ਅੱਖਰਾਂ ਦਾ ਗਿਆਨ ਜ਼ਰੂਰ ਹੋਵੇ। ਉਸ ਤੋਂ ਬਾਅਦ ਉਹਨਾਂ ਨੂੰ ਸ਼ਬਦ ਹੈ ਜਿਹੜੇ ਪੰਜਾਬੀ ਦੇ ਸ਼ਬਦ, ਉਹ ਪੜ੍ਹਨੇ ਆਉਂਦੇ ਹੋਣ। ਉਸ ਤੋਂ ਬਾਅਦ ਉਹਨਾਂ ਨੂੰ ਪੰਜਾਬੀ ਦੇ ਵਾਕ ਤੇ ਫਿਰ ਪੰਜਾਬੀ ਦਾ ਪੈਰਾ ਚੰਗੀ ਤਰ੍ਹਾਂ ਪੜ੍ਹਨਾ ਆਉਂਦਾ ਹੋਵੇ। ਉਸ ਤੋਂ ਬਾਅਦ ਉਹਨਾਂ ਨੂੰ ਕਹਾਣੀ ਪੜ੍ਹਨੀ ਅਤੇ ਕਹਾਣੀ ਨੂੰ ਪੜ੍ਹ ਕੇ ਉਸ ਨੂੰ ਸਮਝਣਾ ਕਿ ਕਹਾਣੀ ਹੈ ਕੀ, ਇਸ ਦਾ ਪਤਾ ਹੋਵੇ। ਤੇ ਉਸ ਤੋਂ ਬਾਅਦ ਉਹਨਾਂ ਨੂੰ ਪੰਜਾਬੀ ਦਾ ਪੈਰਾ ਪੜ੍ਹ ਕੇ ਉਸ ਵਿੱਚੋਂ ਪ੍ਰਸ਼ਨਾਂ ਦੇ ਸਵਾਲ ਹੈ ਜਿਹੜੇ ਉੱਤਰ ਹੈ, ਉਹ ਦੇਣੇ ਆਉਂਦੇ ਹੋਣ। ਇਹ ਮੇਨ ਪੰਜਾਬੀ ਦੇ ਬੇਸਿਕਸ ਨੇ ਜਿਹੜੇ ਘੱਟੋ ਘੱਟ ਅੱਠਵੀਂ ਤੱਕ ਦੇ ਹਰੇਕ ਵਿਦਿਆਰਥੀ ਨੂੰ ਪਤਾ ਹੋਣ। ਇਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਸਾਡੇ ਰਾਸ਼ਟਰੀ ਭਾਸ਼ਾ ਹਿੰਦੀ ਦੀ, ਤਾਂ ਉਹਦੇ ਵਿੱਚ ਵੀ ਵਿਦਿਆਰਥੀਆਂ ਨੂੰ ਘੱਟੋ ਘੱਟ ਹਿੰਦੀ ਦੇ ਅਕਸ਼ਰ, ਸ਼ਬਦ ਪੜ੍ਹਨੇ ਆਉਂਦੇ ਹੋਣ, ਉਹਨਾਂ ਨੂੰ ਹਿੰਦੀ ਦੇ ਵਾਕ ਪੜ੍ਹਨੇ ਆਉਂਦੇ ਹੋਣ, ਹਿੰਦੀ ਦਾ ਪੈਰਾਗ੍ਰਾਫ, ਨਿਬੰਧ ਹੈ ਜਿਹੜਾ, ਉਹ ਪੜ੍ਹਨਾ ਆਉਂਦਾ ਹੋਵੇ, ਹਿੰਦੀ ਦੀ ਕਹਾਣੀ ਚੰਗੀ ਤਰ੍ਹਾਂ ਪੜ੍ਹ ਸਕਦੇ ਹੋਣ ਔਰ ਪੜ੍ਹ ਕੇ ਉਹਨੂੰ ਸਮਝ ਸਕਦੇ ਹੋਣ।